ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਨੂੰ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਪੇਠਾ ਕੱਦੂ ਦੀ ਖੱਟੀ ਮਿੱਠੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਅੱਜ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਇੱਧਰ ਪੇਠਾ ਕੱਦੂ ਬਣਾਉਣ ਲਈ ਮੈਂ 1.5 ਕਿਲੋ ਪੇਠਾ ਕੱਦੂ ਲੈ ਲਿਆ ਸੀ। ਤੁਸੀਂ ਜਿੰਨੀ ਸਬਜ਼ੀ ਬਣਾਉਣੀ ਉਸ ਦੇ ਹਿਸਾਬ ਨਾਲ ਪੇਠਾ ਕੱਦੂ ਲੈ ਸਕਦੇ ਹੋ। ਹੁਣ ਮੈਂ ਇਸ ਦੇ ਉੱਪਰੋਂ ਡੰਡੀ ਨੂੰ ਰਿਮੂਵ ਕਰ ਦੇਵਾਂਗੀ ਤੇ ਦੋ ਹਿੱਸੇ ਕਰ ਦੇਵਾਂਗੇ। ਕਰ ਦੇਣਾ ਦੋਹਾਂ ਸਾਈਡਾਂ ਤੋਂ ਇਸ ਦੀ ਡੰਡੀ ਨੂੰ ਹਟਾ ਦੇਣਾ ਹੈ ਤੇ ਚੰਗੀ ਤਰ੍ਹਾਂ ਇਸ ਨੂੰ ਮੈਂ ਵਿਚਾਲੇ ਤੋਂ ਕੱਟ ਕੇ ਇਸ ਦੇ ਵਿਚਲੇ ਬੀਜ ਹਟਾ ਦੇਵਾਂਗੇ, ਕਿਉਂਕਿ ਇਸ ਦੇ ਬੀਜਾਂ ਦਾ ਟੇਸਟ ਸਬਜ਼ੀ ਵਿੱਚ ਵਧੀਆ ਨਹੀਂ ਆਉਂਦਾ। ਹੁਣ ਚੰਗੀ ਤਰ੍ਹਾਂ ਇਹਨਾਂ ਦੇ ਮੈਂ ਬੀਜ ਹਟਾ ਦਿੱਤੇ ਸੀ। ਹੁਣ ਇਸ ਨੂੰ ਕੱਟ ਲਵਾਂਗੇ। ਤੁਸੀਂ ਇਸ ਦੀ ਕਟਿੰਗ ਆਪਣੇ ਹਿਸਾਬ ਨਾਲ ਬਰੀਕ ਜਾਂ ਮੋਟੀ ਕੱਟ ਸਕਦੇ ਹੋ, ਪਰ ਜ਼ਿਆਦਾ ਬਰੀਕ ਕੱਟਣ ਨਾਲ ਫਿਰ ਸਬਜ਼ੀ ਘੁਲ ਜਾਂਦੀ ਹੈ। ਮੈਂ ਇਸ ਨੂੰ ਥੋੜ੍ਹਾ ਜਿਹਾ ਮੋਟਾ ਹੀ ਕੱਟਾਂਗੀ, ਕਿਉਂਕਿ ਇਹ ਕੱਚਾ ਹੀ ਪੇਠਾ ਹੈ। ਮੈਂ ਇਸ ਦਾ ਛਿਲਕਾ ਬਿਲਕੁਲ ਨਹੀਂ ਉਤਾਰਨਾ, ਇਸ ਨੂੰ ਇਸੇ ਤਰ੍ਹਾਂ ਕੱਟਾਂਗੇ, ਕਿਉਂਕਿ ਇਸ ਤਰ੍ਹਾਂ ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਕਿਸੇ ਭੰਡਾਰੇ ਜਾਂ ਲੰਗਰਾਂ ਵਿੱਚ ਇਸ ਦੀ ਸਬਜ਼ੀ ਖਾਧੀ ਹੋਵੇਗੀ, ਉਸ ਦਾ ਛਿਲਕਾ ਬਿਲਕੁਲ ਨਹੀਂ ਉਤਾਰਿਆ ਹੁੰਦਾ। ਹੁਣ ਮੈਂ ਸਾਰੇ ਪੇਠੇ ਨੂੰ ਇਸੇ ਤਰ੍ਹਾਂ ਕੱਟ ਲਵਾਂਗੀ, ਨਾ ਹੀ ਜ਼ਿਆਦਾ ਮੋਟਾ ਅਤੇ ਨਾ ਹੀ ਜ਼ਿਆਦਾ ਬਰੀਕ। ਹੁਣ ਮੈਂ ਪੇਠੇ ਨੂੰ ਚੰਗੀ ਤਰ੍ਹਾਂ ਕੱਟ ਕੇ ਧੋ ਕੇ ਰੱਖ ਦਿੱਤਾ ਸੀ। ਮੈਂ ਪਹਿਲਾਂ ਵੀ ਇਸ ਨੂੰ ਕੱਟਣ ਤੋਂ ਪਹਿਲਾਂ ਧੋਤਾ ਸੀ। ਨਾ ਹੀ ਜ਼ਿਆਦਾ ਇਸ ਦੇ ਮੈਂ ਪੀਸ ਵੱਡੇ ਕੱਟੇ ਨੇ ਅਤੇ ਨਾ ਹੀ ਜ਼ਿਆਦਾ ਛੋਟੇ। ਦੋ ਮੀਡੀਅਮ ਸਾਈਜ਼ ਦੇ ਮੈਂ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਥੋੜ੍ਹਾ ਜਿਹਾ ਅਦਰਕ ਲਸਣ ਨੂੰ ਵੀ ਮੈਂ ਕੱਟ ਲਿਆ ਸੀ। ਦੋ ਲਾਲ ਟਮਾਟਰਾਂ ਨੂੰ ਮੈਂ ਬਰੀਕ ਕੱਦੂਕਸ਼ ਕਰ ਲਿਆ ਅਤੇ ਚਾਰ ਪੰਜ ਹਰੀਆਂ ਮਿਰਚਾਂ, ਅਦਰਕ ਲਸਣ ਦਾ ਮੈਂ ਕੁੱਟਿਆ ਹੋਇਆ ਥੋੜ੍ਹਾ ਜਿਹਾ ਪੇਸਟ ਬਣਾ ਲਿਆ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਹੁਣ ਗੈਸ 'ਤੇ ਮੈਂ ਕੜਾਹੀ ਰੱਖ ਲਈ, ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤਾਂ ਜੋ ਇਸ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਤੇਲ ਗਰਮ ਹੋ ਗਿਆ। ਹੁਣ ਇੱਧਰ ਮੈਂ ਇੱਕ ਚਮਚ ਜੀਰਾ, ਇੱਕ ਚਮਚ ਸੁੱਕਾ ਧਨੀਆ, ਇੱਕ ਚਮਚ ਮੇਥੀ ਦਾਣਾ ਲੈ ਲਿਆ। ਇਸ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਤੁਸੀਂ ਖੜੇ ਮਸਾਲੇ ਵੀ ਲੈ ਸਕਦੇ ਹੋ, ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਸਕਿੱਪ ਕਰੇ ਨੇ। ਹੁਣ ਜੀਰੇ ਨੂੰ ਚੰਗੀ ਤਰ੍ਹਾਂ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਵਾਂਗੇ। ਹੁਣ ਇਸ ਵਿੱਚ ਨਾਲ ਹੀ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਥੋੜ੍ਹਾ ਜਿਹਾ ਅਦਰਕ ਲਸਣ ਮੈਂ ਪਿਆਜ਼ਾਂ ਦੇ ਨਾਲ ਹੀ ਕੱਟ ਲਿਆ ਸੀ, ਤੁਸੀਂ ਕੁੱਟ ਕੇ ਪਾਉਣਾ ਚਾਹੁੰਦੇ ਹੋ, ਕੁੱਟ ਕੇ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਲਾਈਟ ਬਰਾਊਨ ਹੋਣ ਤੱਕ ਭੁੰਨਾਂਗੇ। ਮੈਂ ਇਸ ਵਿੱਚ ਦੋ ਸੁੱਕੀਆਂ ਲਾਲ ਮਿਰਚਾਂ ਐਡ ਕਰ ਦਿੱਤੀਆਂ ਸੀ, ਇਹ ਦੇਖਣ ਵਿੱਚ ਸਬਜ਼ੀ ਵਿੱਚ ਵਧੀਆ ਲੱਗਦੀਆਂ ਹਨ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਲਾਈਟ ਬਰਾਊਨ ਜਿਹਾ ਹੋਣ ਤੱਕ ਭੁੰਨ ਲਿਆ। ਹੁਣ ਇਸ ਵਿੱਚ ਅਦਰਕ ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਕੁੱਟ ਕੇ। ਅਦਰਕ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਅਦਰਕ ਲਸਣ ਨੂੰ ਵੀ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਇਸ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਮੈਂ ਅਦਰਕ ਲਸਣ ਅਤੇ ਹਰੀ ਮਿਰਚ ਨੂੰ ਤੜਕੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ। ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਲਾਈਟ ਬਰਾਊਨ ਜਿਹੇ ਹੋ ਗਏ। ਹੁਣ ਇਸ ਵਿੱਚ ਕੱਦੂਕਸ਼ ਕਰੇ ਹੋਏ ਟਮਾਟਰ ਪਾਵਾਂਗੇ। ਮੈਂ ਦੋ ਟਮਾਟਰ ਲਏ ਸੀ, ਤੁਸੀਂ ਆਪਣੇ ਸਬਜ਼ੀ ਦੇ ਹਿਸਾਬ ਨਾਲ ਟਮਾਟਰ ਲੈ ਸਕਦੇ ਹੋ, ਜਿੰਨੇ ਤੁਹਾਨੂੰ ਪਸੰਦ ਨੇ ਟਮਾਟਰ ਸਬਜ਼ੀ ਵਿੱਚ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਤੜਕੇ ਵਿੱਚ ਮਿਲਾ ਲਵਾਂਗੇ। ਨਾਲ ਹੀ ਇਸ ਵਿੱਚ ਮੈਂ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਨਮਕ ਪਾਉਣ ਨਾਲ ਟਮਾਟਰ ਆਪਣੇ ਜਲਦੀ ਪੱਕ ਜਾਣਗੇ। ਤੁਸੀਂ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਲੈਣਾ ਹੈ। ਮੈਂ 2.5 ਚਮਚ ਇਸ ਵਿੱਚ ਨਮਕ ਦੇ ਪਾ ਰਹੀ ਹਾਂ। ਨਮਕ ਪਾ ਕੇ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲਵਾਂਗੇ ਜਦ ਤੱਕ ਕਿ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਤੜਕੇ ਨੂੰ ਭੁੰਨਦੇ ਹਨ ਮੈਨੂੰ 4 ਤੋਂ 5 ਮਿੰਟ ਹੋ ਗਏ ਸੀ। ਟਮਾਟਰਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ, ਤੜਕਾ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਸ ਵਿੱਚ ਕੁਝ ਬੇਸਿਕ ਜਿਹੇ ਮਸਾਲੇ ਪਾ ਦੇਵਾਂਗੇ। ਮਸਾਲੇ ਤੁਸੀਂ ਜਿਹੜੇ ਮਰਜ਼ੀ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ 1 ਚਮਚ ਹਲਦੀ ਦਾ ਪਾਵਾਂਗੇ, 1 ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਚਾਟ ਮਸਾਲੇ ਦਾ ਪਾਵਾਂਗੇ। ਜੇਕਰ ਤੁਹਾਡੇ ਕੋਲ ਕਾਲਾ ਨਮਕ ਹੈਗਾ, ਤੁਸੀਂ ਉਹ ਜ਼ਰੂਰ ਪਾਇਓ, ਉਸ ਨਾਲ ਵੀ ਸਬਜ਼ੀ ਦਾ ਟੇਸਟ ਵੱਧ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਹਲਦੀ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਮੈਂ ਮਸਾਲਿਆਂ ਨੂੰ ਇੱਕ ਅੱਧੇ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਐਡ ਕਰਾਂਗੇ। ਪਾਣੀ ਪਾਉਣ ਨਾਲ ਮਸਾਲੇ ਆਪਣੇ ਥੱਲੇ ਵੀ ਨਹੀਂ ਲੱਗਣਗੇ ਅਤੇ ਕਲਰ ਵੀ ਮਸਾਲਿਆਂ ਦਾ ਬਹੁਤ ਹੀ ਵਧੀਆ ਆਵੇਗਾ। ਹੁਣ ਚੰਗੀ ਤਰ੍ਹਾਂ ਪਾਣੀ ਪਾ ਕੇ ਇਸ ਨੂੰ ਢੱਕ ਕੇ ਤੜਕੇ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਤੜਕਾ ਆਪਣਾ ਚੰਗੀ ਤਰ੍ਹਾਂ ਤੇਲ ਨਹੀਂ ਛੱਡ ਦਿੰਦਾ ਅਤੇ ਇਸ ਦਾ ਕਲਰ ਨਹੀਂ ਨਿਕਲ ਕੇ ਆ ਜਾਂਦਾ। ਹੁਣ ਮੈਂ ਢੱਕ ਕੇ ਇਸ ਨੂੰ ਪਕਾ ਲਵਾਂਗੇ। ਹੁਣ ਤੜਕੇ ਨੂੰ ਪੱਕਦੇ ਨੂੰ 5 ਤੋਂ 6 ਮਿੰਟ ਹੋ ਗਏ ਸੀ। ਇਸ ਨੂੰ ਮੈਂ ਢੱਕ ਕੇ ਮੀਡੀਅਮ ਫਲੇਮ 'ਤੇ ਪਕਾ ਲਿਆ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣਾ ਤੜਕੇ ਨੇ ਵੀ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ, ਬਹੁਤ ਹੀ ਵਧੀਆ ਕਲਰ ਆਇਆ ਹੈ। ਜੇਕਰ ਤੁਸੀਂ ਸਬਜ਼ੀ ਥੋੜ੍ਹੀ ਜਿਹੀ ਰਸਮੀ ਰੱਖਣੀ ਹੈ, ਤੁਸੀਂ ਇਸ ਵਿੱਚ ਪਾਣੀ ਹੋਰ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਕੱਟਿਆ ਹੋਇਆ ਪੇਠਾ ਪਾ ਦੇਵਾਂਗੇ। ਪੇਠੇ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਸਾਰਾ ਪੇਠਾ ਮੈਂ ਇਸ ਵਿੱਚ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਇਸ ਨੂੰ ਮਸਾਲਿਆਂ ਨਾਲ ਤੜਕੇ ਵਿੱਚ ਮਿਲਾ ਦੇਵਾਂਗੇ। ਹੁਣ ਸਾਰੇ ਪੇਠੇ ਨੂੰ ਮੈਂ ਚੰਗੀ ਤਰ੍ਹਾਂ ਮਸਾਲਿਆਂ ਨਾਲ ਤੜਕੇ ਵਿੱਚ ਮਿਲਾ ਲਿਆ। ਹੁਣ ਇਸ ਵਿੱਚ ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾ ਦੇਵਾਂਗੇ, ਕਿਉਂਕਿ ਚੰਗੀ ਤਰ੍ਹਾਂ ਪੇਠੇ ਨੇ ਰਿੱਝਣਾ ਵੀ ਹੈ। ਜ਼ਿਆਦਾ ਮੈਂ ਇਸ ਨੂੰ ਰਸਮੀ ਜਿਹੀ ਨਹੀਂ ਰੱਖਣਾ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਪਾਣੀ ਇਸ ਵਿੱਚ ਐਡ ਕਰ ਸਕਦੇ ਹੋ। ਹੁਣ ਪਾਣੀ ਪਾ ਕੇ ਇਸ ਵਿੱਚ ਅੱਧਾ ਗਲਾਸ ਚੰਗੀ ਤਰ੍ਹਾਂ ਮਿਲਾ ਕੇ ਨਾਲ ਹੀ ਇਸ ਵਿੱਚ ਮੈਂ 2 ਟੁਕੜੇ ਗੁੜ ਦੇ ਪਾਵਾਂਗੇ। ਤਕਰੀਬਨ 2 ਕੁ ਚਮਚ ਮੈਂ ਗੁੜ ਦੇ ਪਾਏ ਨੇ। ਗੁੜ ਨਾਲ ਸਬਜ਼ੀ ਆਪਣੀ ਬਹੁਤ ਹੀ ਵਧੀਆ ਖੱਟੀ ਮਿੱਠੀ ਜਿਹੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਗੁੜ ਦੀ ਜਗ੍ਹਾ 'ਤੇ ਸ਼ੱਕਰ ਜਾਂ ਚੀਨੀ ਵੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਢੱਕ ਕੇ ਪੱਕਣ ਦੇਵਾਂਗੇ ਜਦ ਤੱਕ ਕਿ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਆ। ਹੁਣ ਸਬਜ਼ੀ ਨੂੰ ਪੱਕਦੀ ਨੂੰ 20 ਤੋਂ 25 ਮਿੰਟ ਹੋ ਗਏ ਸੀ। ਇਸ ਨੂੰ ਮੈਂ ਵਿੱਚ ਦੀ ਇੱਕ ਵਾਰ ਚੈੱਕ ਕਰ ਲਿਆ ਸੀ ਤਾਂ ਜੋ ਸਬਜ਼ੀ ਆਪਣੀ ਥੱਲੇ ਨਾ ਲੱਗ ਜਾਵੇ। ਹੁਣ ਢੱਕਣ ਚੱਕ ਕੇ ਇਸ ਨੂੰ ਦੁਬਾਰਾ ਤੋਂ ਚੈੱਕ ਕਰ ਲਵਾਂਗੇ। ਇੱਧਰ ਸਬਜ਼ੀ ਆਪਣੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ। ਸਬਜ਼ੀ ਨੇ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡ ਦਿੱਤਾ, ਜ਼ਿਆਦਾ ਇਸ ਦਾ ਮੈਂ ਪਾਣੀ ਨਹੀਂ ਸੁਕਾਉਣਾ। ਬਹੁਤ ਹੀ ਵਧੀਆ ਆਪਣਾ ਕੱਦੂ ਵਿੱਚੋਂ ਰਿੱਝ ਗਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ ਆ, ਤੁਸੀਂ ਉਹ ਜ਼ਰੂਰ ਪਾਇਓ, ਉਸ ਨਾਲ ਵੀ ਇਸ ਦਾ ਸਬਜ਼ੀ ਦਾ ਟੇਸਟ ਬਹੁਤ ਹੀ ਵੱਧ ਜਾਂਦਾ ਹੈ। ਹੁਣ ਧਨੀਆ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਇਸ ਨੂੰ ਸਰਵ ਕਰ ਲਵਾਂਗੇ ਇੱਕ ਸਰਵਿੰਗ ਬਾਉਲ ਵਿੱਚ। ਹੁਣ ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਿਆ ਸੀ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਸੀ। ਬਿਲਕੁਲ ਹਲਵਾਈ ਸਟਾਈਲ ਆਪਣੀ ਸਬਜ਼ੀ ਬਣ ਕੇ ਤਿਆਰ ਸੀ, ਜਿਸ ਤਰ੍ਹਾਂ ਭੰਡਾਰਿਆਂ ਵਿੱਚ ਬਣਦੀ ਹੈ। ਕਲਰ ਵੀ ਸਬਜ਼ੀ ਦਾ ਬਹੁਤ ਹੀ ਵਧੀਆ ਸੀ। ਜੇਕਰ ਤੁਹਾਨੂੰ ਮੇਰੀ ਪੇਠਾ ਕੱਦੂ ਦੀ ਖੱਟੀ ਮਿੱਠੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।